ਓਥੇ ਤੁਰ ਜਾਣਾ ਜਿੱਥੇ ਮੇਰੇ ਵੱਡੇ ਤੁਰ ਗਏ ਸੋਹਣਿਓ, ਬਈ ਜਿੱਥੇ ਮੇਰੇ ਵੱਡੇ ਤੁਰ ਗਏ, ਇਸੇ ਜੋਤ ਵਿੱਚ ਜਾ ਕੇ ਮਿਲ ਜਾਣਾ। ਮੈਂ ਇਸੇ ਜੋਤ ਵਿੱਚ ਜਾ ਕੇ ਮਿਲ ਜਾਣਾ, ਬਈ ਜਿੱਥੇ ਮੇਰੇ ਵੱਡੇ ਤੁਰ ਗਏ ਸੋਹਣਿਓ, ਉਹ ਜਿੱਥੇ ਮੇਰੇ ਵੱਡੇ ਤੁਰ ਗਏ। ਸਮਰਪਿਤ ਨੰਦ ਲਾਲ ਜੀ ਨੂਰਪੁਰੀ ਨੂੰ। ਇਤਿਹਾਸ ਸੁਣਿਆ। ਇੱਕ ਗੱਲ ਮੈਂ ਕਹਿਣਾ ਹੁੰਦਾ, ਸ਼ਾਇਰ ਜਦੋਂ ਵੀ ਮਰਦਾ ਹੈ, ਉਸ ਤੋਂ ਬਾਅਦ ਉਹਨੂੰ ਲੋਕ ਪਛਾਣਦੇ ਹੈ। ਅੱਜ ਦੀ ਕੋਈ ਕਦਰ ਨਾ ਜਾਣੇ, ਦੀਵੇ ਬਾਲੇ ਮਰ ਜਾਂਦੇ। ਤੇ ਮੈਂ ਖੁਸ਼ਨਸੀਬ ਸਮਝਦਾ ਆਪਣੇ ਆਪ ਨੂੰ, ਮੈਂ ਜਿਉਂਦਾ ਜਾਗਦਾ ਵੀ ਜਿਹੜੇ ਸਾਡੇ ਜਿੰਨੇ ਵੀ ਸ਼ਾਇਰ ਮਰਿਆ, ਸ਼ਿਵ ਕੁਮਾਰ ਮਰਿਆ, ਉਹਨਾਂ ਦੇ ਮੌਕੇ ਤੇ ਉਦੋਂ ਸਤਿਕਾਰ ਨਹੀਂ ਸੀ ਹੁੰਦਾ। ਪਰ ਮੈਂ ਗੁਰੂ ਰਾਮਦਾਸ ਪਾਤਸ਼ਾਹ ਦਾ, ਆਪ ਸਾਰੀਆਂ ਸੰਗਤਾਂ ਦਾ, ਪਿਆਰਾਂ ਦਾ ਧੰਨਵਾਦੀ ਹਾਂ। ਮੈਂ ਇਹ ਮਹਿਸੂਸ ਕਰਦਾ ਕਿ ਮੈਨੂੰ ਜਿਉਂਦੇ ਜਾਗਦੇ ਨੂੰ ਸਨਮਾਨਿਤ ਕੀਤਾ ਜਾ ਰਿਹਾ ਥਾਂ ਥਾਂ ਤੇ। ਬੜੀ ਵੱਡੀ ਗੁਰੂ ਪਾਤਸ਼ਾਹ ਦੀ ਦੇਣ, ਮੇਰੀ ਆਪਣੀ ਦੇਣ ਨਹੀਂ ਹੈ ਕਿ ਮੈਂ ਕਹਾਂ ਕਿ ਮੈਂ ਕੀਤਾ, ਕੱਖ ਨਹੀਂ ਮੇਰੇ ਪੱਲੇ। ਸਾਰਾ ਕੁਝ ਕਰਾਉਣ ਵਾਲਾ ਮਹਾਰਾਜ। ਜਦੋਂ ਜਦੋਂ ਇੱਕ ਗੱਲ ਮੈਂ ਥੋੜ੍ਹਾ ਜ਼ਿਕਰ ਕਰਦੇ ਹਾਂ, ਇਹ ਰਚਨਾ ਦਾ ਮੈਨੂੰ ਟੀਸੀ ਵੱਲੋਂ ਫੋਨ ਆਇਆ। ਓਥੇ ਤੁਰ ਜਾਣਾ ਜਿੱਥੇ ਮੇਰੇ ਵੱਡੇ ਤੁਰ ਗਏ ਸੋਹਣਿਓ, ਬਈ ਜਿੱਥੇ ਮੇਰੇ ਵੱਡੇ ਤੁਰ ਗਏ, ਇਸੇ ਜੋਤ ਵਿੱਚ ਜਾ ਕੇ ਮਿਲ ਜਾਣਾ। ਮੈਂ ਇਸੇ ਜੋਤ ਵਿੱਚ ਜਾ ਕੇ ਮਿਲ ਜਾਣਾ, ਬਈ ਜਿੱਥੇ ਮੇਰੇ ਵੱਡੇ ਤੁਰ ਗਏ ਸੋਹਣਿਓ, ਉਹ ਜਿੱਥੇ ਮੇਰੇ ਵੱਡੇ ਤੁਰ ਗਏ। ਸਮਰਪਿਤ ਨੰਦ ਲਾਲ ਜੀ ਨੂਰਪੁਰੀ ਨੂੰ। ਇਤਿਹਾਸ ਸੁਣਿਆ। ਇੱਕ ਗੱਲ ਮੈਂ ਕਹਿਣਾ ਹੁੰਦਾ, ਸ਼ਾਇਰ ਜਦੋਂ ਵੀ ਮਰਦਾ ਹੈ, ਉਸ ਤੋਂ ਬਾਅਦ ਉਹਨੂੰ ਲੋਕ ਪਛਾਣਦੇ ਹੈ। ਅੱਜ ਦੀ ਕੋਈ ਕਦਰ ਨਾ ਜਾਣੇ, ਦੀਵੇ ਬਾਲੇ ਮਰ ਜਾਂਦੇ। ਤੇ ਮੈਂ ਖੁਸ਼ਨਸੀਬ ਸਮਝਦਾ ਆਪਣੇ ਆਪ ਨੂੰ, ਮੈਂ ਜਿਉਂਦਾ ਜਾਗਦਾ ਵੀ ਜਿਹੜੇ ਸਾਡੇ ਜਿੰਨੇ ਵੀ ਸ਼ਾਇਰ ਮਰਿਆ, ਸ਼ਿਵ ਕੁਮਾਰ ਮਰਿਆ, ਉਹਨਾਂ ਦੇ ਮੌਕੇ ਤੇ ਉਦੋਂ ਸਤਿਕਾਰ ਨਹੀਂ ਸੀ ਹੁੰਦਾ। ਪਰ ਮੈਂ ਗੁਰੂ ਰਾਮਦਾਸ ਪਾਤਸ਼ਾਹ ਦਾ, ਆਪ ਸਾਰੀਆਂ ਸੰਗਤਾਂ ਦਾ, ਪਿਆਰਾਂ ਦਾ ਧੰਨਵਾਦੀ ਹਾਂ। ਮੈਂ ਇਹ ਮਹਿਸੂਸ ਕਰਦਾ ਕਿ ਮੈਨੂੰ ਜਿਉਂਦੇ ਜਾਗਦੇ ਨੂੰ ਸਨਮਾਨਿਤ ਕੀਤਾ ਜਾ ਰਿਹਾ ਥਾਂ ਥਾਂ ਤੇ। ਬੜੀ ਵੱਡੀ ਗੁਰੂ ਪਾਤਸ਼ਾਹ ਦੀ ਦੇਣ, ਮੇਰੀ ਆਪਣੀ ਦੇਣ ਨਹੀਂ ਹੈ ਕਿ ਮੈਂ ਕਹਾਂ ਕਿ ਮੈਂ ਕੀਤਾ, ਕੱਖ ਨਹੀਂ ਮੇਰੇ ਪੱਲੇ। ਸਾਰਾ ਕੁਝ ਕਰਾਉਣ ਵਾਲਾ ਮਹਾਰਾਜ। ਜਦੋਂ ਜਦੋਂ ਇੱਕ ਗੱਲ ਮੈਂ ਥੋੜ੍ਹਾ ਜ਼ਿਕਰ ਕਰਦੇ ਹਾਂ, ਇਹ ਰਚਨਾ ਦਾ ਮੈਨੂੰ ਟੀਸੀ ਵੱਲੋਂ ਫੋਨ ਆਇਆ। ਓਥੇ ਤੁਰ ਜਾਣਾ ਜਿੱਥੇ ਮੇਰੇ ਵੱਡੇ ਤੁਰ ਗਏ ਸੋਹਣਿਓ, ਬਈ ਜਿੱਥੇ ਮੇਰੇ ਵੱਡੇ ਤੁਰ ਗਏ, ਇਸੇ ਜੋਤ ਵਿੱਚ ਜਾ ਕੇ ਮਿਲ ਜਾਣਾ। ਮੈਂ ਇਸੇ ਜੋਤ ਵਿੱਚ ਜਾ ਕੇ ਮਿਲ ਜਾਣਾ, ਬਈ ਜਿੱਥੇ ਮੇਰੇ ਵੱਡੇ ਤੁਰ ਗਏ ਸੋਹਣਿਓ, ਉਹ ਜਿੱਥੇ ਮੇਰੇ ਵੱਡੇ ਤੁਰ ਗਏ। ਸਮਰਪਿਤ ਨੰਦ ਲਾਲ ਜੀ ਨੂਰਪੁਰੀ ਨੂੰ। ਇਤਿਹਾਸ ਸੁਣਿਆ, ਇੱਕ ਗੱਲ ਮੈਂ ਕਹਿਣਾ ਹੁੰਦਾ, ਸ਼ਾਇਰ ਜਦੋਂ ਵੀ ਮਰਦਾ ਹੈ, ਉਸ ਤੋਂ ਬਾਅਦ ਉਹਨੂੰ ਲੋਕ ਪਛਾਣਦੇ ਆ। ਅੱਜ ਦੀ ਕੋਈ ਕਦਰ ਨਾ ਜਾਣੇ, ਦੀਵੇ ਬਾਲੇ ਵਰ੍ਹਿਆਂ ਦੇ। ਤੇ ਮੈਂ ਖੁਸ਼ਨਸੀਬ ਸਮਝਦਾ ਆਪਣੇ ਆਪ ਨੂੰ, ਮੈਂ ਜਿਉਂਦਾ ਜਾਗਦਾ ਵੀ ਜਿਹੜੇ ਸਾਡੇ ਜਿੰਨੇ ਵੀ ਸ਼ਾਇਰ ਮਰਿਆ, ਸ਼ਿਵ ਕੁਮਾਰ ਮਰਿਆ, ਉਹਨਾਂ ਦੇ ਮੌਕੇ ਤੇ ਉਦੋਂ ਸਤਿਕਾਰ ਨਹੀਂ ਸੀ ਹੁੰਦਾ। ਪਰ ਮੈਂ ਗੁਰੂ ਰਾਮਦਾਸ ਪਾਤਸ਼ਾਹ ਦਾ, ਆਪ ਸਾਰੀਆਂ ਸੰਗਤਾਂ ਦਾ, ਪਿਆਰਿਆਂ ਦਾ ਧੰਨਵਾਦੀ ਹਾਂ। ਮੈਂ ਇਹ ਮਹਿਸੂਸ ਕਰਦਾ ਕਿ ਮੈਨੂੰ ਜਿਉਂਦੇ ਜਾਗਦੇ ਨੂੰ ਸਨਮਾਨਿਤ ਕੀਤਾ ਜਾ ਰਿਹਾ ਥਾਂ ਥਾਂ ਤੇ। ਬੜੀ ਵੱਡੀ ਗੁਰੂ ਪਾਤਸ਼ਾਹ ਦੀ ਦੇਣ, ਮੇਰੀ ਆਪਣੀ ਦੇਣ ਨਹੀਂ ਹੈ ਕਿ ਮੈਂ ਕਹਿੰਦਾ ਕਿ ਮੈਂ ਕੀਤਾ, ਕੱਖ ਨਹੀਂ ਮੇਰੇ ਪੱਲੇ। ਸਾਰਾ ਕੁਝ ਕਰਾਉਣ ਵਾਲਾ ਮਹਾਰਾਜ। ਜਦੋਂ ਇੱਕ ਗੱਲ ਮੈਂ ਥੋੜ੍ਹਾ ਜ਼ਿਕਰ ਕਰਦੇ ਹਾਂ, ਇਹ ਰਚਨਾ ਦਾ ਮੈਨੂੰ ਟੀਸੀ ਵੱਲੋਂ ਫੋਨ ਆਇਆ। ਉੱਥੇ ਤੁਰ ਜਾਣਾ ਜਿੱਥੇ ਮੇਰੇ ਵੱਡੇ ਤੁਰ ਗਏ ਸੋਹਣਿਓ, ਬਈ ਜਿੱਥੇ ਮੇਰੇ ਵੱਡੇ ਤੁਰ ਗਏ, ਇਸੇ ਜੋਤ ਵਿੱਚ ਜਾ ਕੇ ਮਿਲ ਜਾਣਾ। ਮੈਂ ਇਸੇ ਜੋਤ ਵਿੱਚ ਜਾ ਕੇ ਮਿਲ ਜਾਣਾ, ਬਈ ਜਿੱਥੇ ਮੇਰੇ ਵੱਡੇ ਤੁਰ ਗਏ ਸੋਹਣਿਓ, ਉਹ ਜਿੱਥੇ ਮੇਰੇ ਵੱਡੇ ਤੁਰ ਗਏ। ਸਮਰਪਿਤ ਨੰਦ ਲਾਲ ਜੀ ਨੂਰਪੁਰੀ ਨੂੰ। ਇਤਿਹਾਸ ਸੁਣਿਆ, ਇੱਕ ਗੱਲ ਮੈਂ ਕਹਿਣਾ ਹੁੰਦਾ, ਸ਼ਾਇਰ ਜਦੋਂ ਵੀ ਮਰਦਾ ਹੈ, ਉਸ ਤੋਂ ਬਾਅਦ ਉਹਨੂੰ ਲੋਕ ਪਛਾਣਦੇ ਆ। ਅੱਜ ਦੀ ਕੋਈ ਕਦਰ ਨਾ ਜਾਣੇ, ਦੀਵੇ ਬਾਲੇ ਵਰ੍ਹਿਆਂ ਦੇ। ਤੇ ਮੈਂ ਖੁਸ਼ਨਸੀਬ ਸਮਝਦਾ ਆਪਣੇ ਆਪ ਨੂੰ, ਮੈਂ ਜਿਉਂਦਾ ਜਾਗਦਾ ਵੀ ਜਿਹੜੇ ਸਾਡੇ ਜਿੰਨੇ ਵੀ ਸ਼ਾਇਰ ਮਰਿਆ, ਸ਼ਿਵ ਕੁਮਾਰ ਮਰਿਆ, ਉਹਨਾਂ ਦੇ ਮੌਕੇ ਤੇ ਉਦੋਂ ਸਤਿਕਾਰ ਨਹੀਂ ਸੀ ਹੁੰਦਾ। ਪਰ ਮੈਂ ਗੁਰੂ ਰਾਮਦਾਸ ਪਾਤਸ਼ਾਹ ਦਾ, ਆਪ ਸਾਰੀਆਂ ਸੰਗਤਾਂ ਦਾ, ਪਿਆਰਿਆਂ ਦਾ ਧੰਨਵਾਦੀ ਹਾਂ। ਮੈਂ ਇਹ ਮਹਿਸੂਸ ਕਰਦਾ ਕਿ ਮੈਨੂੰ ਜਿਉਂਦੇ ਜਾਗਦੇ ਨੂੰ ਸਨਮਾਨਿਤ ਕੀਤਾ ਜਾ ਰਿਹਾ ਥਾਂ ਥਾਂ ਤੇ। ਬੜੀ ਵੱਡੀ ਗੁਰੂ ਪਾਤਸ਼ਾਹ ਦੀ ਦੇਣ, ਮੇਰੀ ਆਪਣੀ ਦੇਣ ਨਹੀਂ ਹੈ ਕਿ ਮੈਂ ਕਹਿੰਦਾ ਕਿ ਮੈਂ ਕੀਤਾ, ਕੱਖ ਨਹੀਂ ਮੇਰੇ ਪੱਲੇ। ਸਾਰਾ ਕੁਝ ਕਰਾਉਣ ਵਾਲਾ ਮਹਾਰਾਜ। ਜਦੋਂ ਇੱਕ ਗੱਲ ਮੈਂ ਥੋੜ੍ਹਾ ਜ਼ਿਕਰ ਕਰਦੇ ਹਾਂ, ਇਹ ਰਚਨਾ ਦਾ ਮੈਨੂੰ ਟੀਸੀ ਵੱਲੋਂ ਫੋਨ ਆਇਆ।